ਗਰਮੀ ਜ਼ਿਆਦੇ ਹੈ। ਤੇਰੀਆਂ ਕੁਰਬਾਨੀਆਂ ਨੇ ਉਹ ਐਸਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਤੇਰੀ ਖੰਡੇ ਦੀ ਧਾਰ ਚੋਂ ਪੀ ਅੰਮ੍ਰਿਤ ਉਹ ਫੜ ਕੇ ਚਿੜੀਆਂ ਨੇ ਬਾਜਾਂ ਨੂੰ ਮਰੋੜ ਦਿੱਤਾ। ਦੁਸ਼ਟ ਦਮਨ ਮਨਸੂਰਾਂ ਦੇ ਜਨਮਦਾਤਾ, ਦੁਸ਼ਟ ਦਮਨ ਮਨਸੂਰਾਂ ਦੇ ਜਨਮਦਾਤਾ, ਹੋਏ ਇਸ ਜੱਗ ਵਿੱਚ ਤੇਰੀ ਮਿਸਾਲ ਕੋਈ ਨਾ। ਕੱਲਾ ਸਿੰਘ ਝਪਟੇ ਆ ਲੱਖਾਂ ਦੁਸ਼ਮਣਾਂ ਤੇ, ਤੇਰੇ ਨੀਲੇ ਦੀ ਚਾਲ ਜਈ ਚਾਲ ਕੋਈ ਨਾ। ਬਖਸ਼ੀ ਅਮਰ ਜਵਾਨੀ ਤੂੰ ਖਾਲਸੇ ਨੂੰ, ਆਉਣ ਦਿੱਤੀ ਨਾ ਜਿਹੜੀ ਜੁਝਾਰ ਉੱਤੇ। ਦਿਨ
ਸੰਗਤਾਂ 'ਚ ਖੜ ਕੇ
ਗੁਰੂ ਦਸ਼ਮੇਸ਼ ਬੋਲੇ
ਤੇਗ ਫੜ ਕੇ,
ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ ਹੋ। ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ,
ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ।
ਜਰਨੈਲ ਸਿੰਘ
ਉੱਚਾ ਝੰਡਾ ਬਈ।
ਘੋਲੀ ਆਵੇ ਕਲਮ ਤੇ
ਚਾਹੇ ਖੰਡਾ ਬਈ,
ਉਹ ਰੱਖੂ ਜਰਨੈਲ ਸਿੰਘ
ਉੱਚਾ ਝੰਡਾ ਬਈ।
ਹਰ ਖੇਤਰ ਚ ਪੰਮਿਆਂ ਵੰਗਾਰੂ ਖਾਲਸਾ ਹੋ, ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ,
ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ,
ਗੁਜ਼ਾਰੂ ਖਾਲਸਾ। ਮੋਹ ਮਾਇਆ ਓ ਰਾਹ ਚੁਣਦੇ ਫਕੀਰੀ ਦਾ। ਅੱਛਾ, ਇਹ ਵੀ ਅੱਜ ਕੱਲ ਬੜੀ ਪ੍ਰੋਬਲਮ ਹੈ ਬਾਪੂ ਜੀ, ਲੋਕ ਫਕੀਰ ਉਹਨੂੰ ਸਮਝਣ ਲੱਗ ਗਏ ਜਿਹੜਾ ਵੱਧ ਸਿਗਰਟਾਂ ਪੀ ਲੈਂਦਾ। ਇਹ ਜਾਗ੍ਰਿਤੀ ਦੀ ਬਹੁਤ ਲੋੜ ਹੈ ਇਸ ਗੱਲ ਦੀ। ਕਿਸੇ ਦੀ ਪਰਸਨਲ ਲਾਈਫ ਹੈ, ਕੋਈ ਕੁਝ ਵੀ ਕਰੇ, ਪਰ ਆਪਾਂ ਇਹ ਨਹੀਂ ਕਹਿ ਸਕਦੇ ਜਿਹੜਾ ਵੱਧ ਸਿਗਰਟਾਂ ਪੀ ਗਿਆ ਸੰਗਤ 'ਚ ਬਹਿ ਕੇ ਉਹ ਫਕੀਰ ਹੋ ਗਿਆ। ਹੋ ਸਕਦਾ ਮੇਰੀ ਗੱਲ ਕਿਸੇ ਨੂੰ ਚੁੱਭੇ ਵੀ, ਬੁਰੀ ਵੀ ਲੱਗੇ, ਪਰ ਗੁਰੂ ਸਾਹਿਬ ਨੇ ਰੱਬ ਦਾ ਦਰਜਾ ਦਿੱਤਾ ਸੰਗਤ ਨੂੰ, ਰੱਬ ਦਾ ਦਰਜਾ। ਇਸ ਕਰਕੇ ਇਹ ਉਹਨਾਂ ਫਕੀਰਾਂ ਦੀ ਗੱਲ ਹੈ। ਇਹ ਫਕੀਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕੀਤੀ ਹੈ। ਛੱਡ ਕੇ ਮੋਹ ਮਾਇਆ ਉਹ ਰਾਹ ਚੁਣਦੇ ਫਕੀਰੀ ਦਾ, ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ। ਜਾਪ ਕਰਦੇ ਨੇ, ਜਾਪ ਕਰਦੇ ਨੇ, ਇਹ ਜੋੜਦੇ ਨਹੀਂ ਧੇਲੇ। ਉੱਤੇ ਸਾਊਂਡ ਜਿੰਨੀ ਹੋਣਾ ਬ੍ਰਦਰ 25% ਘੱਟ ਕਰਦੇ ਉੱਤੇ ਜਿੰਨੇ ਵੀ ਸਾਜ਼ ਸਾਰੇ। ਜਾਪ ਕਰਦੇ ਨੇ, ਜੋੜਦੇ ਨਹੀਂ ਧੇਲੇ, ਸਾਧੂ ਦੀ ਕਮਾਈ ਬੋ
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ,
ਸਾਧੂ ਦੀ ਕਮਾਈ ਬੋਲਦੀ।
ਖੜ ਜੋ, ਖੜ ਜੋ, ਅਜੇ ਸੇਕ ਨਾ ਲਾਇਓ, ਧੀਆਂ ਨੂੰ ਦੱਸ ਦਿਓ, ਓਏ ਮਾਪੇ ਨੀ ਮੰਡੀਓਂ ਮਿਲਣੇ, ਖਰਚ ਕਈ ਲੱਖ ਦਿਓ। ਬਾਲ ਦਰਬਾਰਾਂ ਉੱਤੇ ਘਿਓ ਦੇ ਭਾਵੇਂ ਟੀਨ ਦਿਓ, ਪੁੱਤਾਂ ਦੇ ਪਾਟੇ ਬੋਝੇ ਹਾਏ ਮਾਵਾਂ ਨੂੰ
ਸੀਣ ਦਿਓ, ਪਾਟੇ ਬੋਝੇ।
ਪੁੱਤਾਂ ਦੇ ਹੋ ਹੋ।
ਕੌਣ ਪੁੱਛਦਾ? ਠੀਕ ਹੈ ਕੰਮ। ਕੌਣ ਪੁੱਛਦਾ ਕਿ ਕਿੱਥੇ ਤੇਰੇ ਘਰ ਨੇ? ਮਿੱਤਰੋ,
ਗਰੀਬ ਬੰਦੇ ਨੂੰ।
ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਚਲੋ ਹੋ ਸਕਦਾ ਇਹ ਗੱਲ ਮੇਰੇ ਪਿੰਡ ਦੀ ਹੋਈ ਹੋਵੇ। ਆ ਕਣਕਾਂ ਵੱਢਣ ਤੋਂ ਮਹੀਨਾ ਕੁ ਪਹਿਲਾਂ ਜਦੋਂ ਹਨੇਰੀ ਨਹੀਂ ਆਈ, ਵਧੀਆ ਰੂਹ ਵਾਲਾ ਬੰਦਾ ਜਦੋਂ ਇਹ ਗੱਲ ਕਵੇ, ਮੈਂ ਪੁੱਛਿਆ ਹਾਲ ਚਾਲ ਕੀ ਹੈ, ਬੜਾ ਖੁਸ਼ ਨਜ਼ਰ ਆਵੇ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਗੱਲ ਬਣ ਗਈ, ਨਾਲੇ ਨਾਂ ਲਿਆ, ਫਲਾਣੇ ਦੇ ਚਾਰੇ ਖੇਤ ਲੰਮੇ ਪੈ ਗਏ, ਕਹਿੰਦਾ ਕਣਕ ਵਾਲੇ। ਤੇ ਬੰਦਾ ਉਹ ਲੋਕਾਂ ਨੂੰ ਕਹਿੰਦਾ ਮੈਂ ਰੱਬ ਦੀ ਇਬਾਦਤ ਬਹੁਤ ਕਰਦਾ, ਰੱਬ ਦੀ ਇਬਾਦਤ ਵੀ ਕਰ ਰਿਹਾ, ਪਰ ਖੁਸ਼ੀ ਕਿੱਥੋਂ ਮਿਲ ਰਹੀ? ਤੇ ਦੂਜੇ ਦਾ ਨੁਕਸਾਨ ਹੋ ਗਿਆ, ਇਸ ਕਰਕੇ ਨਜ਼ਾਰਾ ਆ ਗਿਆ। ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ, ਨਹੀਂ ਮਾਰਦੇ
ਨਸੀਬ ਬੰਦੇ ਨੂੰ।
ਕਚਹਿਰੀ 'ਚ, ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਥਾਣੇ 'ਚ ਸਬੂਤ ਵਿਕਦਾ।
ਵਿੱਚ ਠੇਕੇ ਦੇ ਸ਼ਰਾਬ ਨੀ ਵਿਕਦੀ, ਉਹਨਾਂ ਨੀ ਬਰੂਦ ਵਿਕਦਾ। ਕਾਗਜ਼ ਰਾਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀ ਝੂਠ ਵਿਕਦਾ।
ਦੇਸ਼ ਹੈ, ਉਹ 8ਵੀਂ ਚ ਪੜ੍ਹਦੇ ਸੀ ਨਾ, ਲੋਕਾਂ ਲਈ, ਲੋਕਾਂ ਦਾ, ਲੋਕਾਂ ਦੁਆਰਾ। ਮੈਂ ਵੀ ਰੋਪੜ ਜ਼ਿਲ੍ਹੇ ਦਾ ਸਵੀਪ ਡਿਸਟ੍ਰਿਕਟ ਆਈਕਨ ਹੈ। ਮੈਂ ਸਾਰਿਆਂ ਨੂੰ ਸਨਿਮਰ ਬੇਨਤੀ ਕਰਦਾ ਤੇ ਵੋਟ ਜ਼ਰੂਰ ਪਾਇਓ, ਨੰਬਰ 1। ਨੰਬਰ 2, ਵੋਟ ਬਿਨਾਂ ਲਾਲਚ ਤੋਂ ਪਾਇਓ। ਨੰਬਰ 3, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟ ਪਾਉਣੀ ਚਾਹੀਦੀ। ਬੰਦੇ ਦਾ ਤੁਹਾਨੂੰ ਸਭ ਪਤਾ ਹੁੰਦਾ ਪਿਛਲਾ ਰਿਕਾਰਡ ਕਿਹੜਾ ਕਿਸ ਤਰ੍ਹਾਂ ਦਾ ਹੈ, ਕਿਹਨੇ 5 ਸਾਲ ਪਹਿਲਾਂ ਲਾ ਕੇ 50 ਕਰੋੜ ਬਣਾ ਲਿਆ ਤੇ ਕਿਹਨੇ ਕੁਝ ਵੀ ਨਹੀਂ ਬਣਾਇਆ। ਉਹ ਕਿਸੇ ਵੀ ਪਾਰਟੀ 'ਚ ਬੰਦਾ ਹੋ ਸਕਦਾ।
ਚੰਗੇ ਲੋਕ ਅੱਗੇ ਆਉਣਗੇ, ਸਟੇਟ ਤਰੱਕੀ ਕਰੂ ਤੇ ਮੁਲਕ ਤਰੱਕੀ ਕਰੂ। ਅਗਲੀ ਮੈਂ ਹੋਰ ਗੱਲ ਇੱਥੇ ਕਲੀਅਰ ਕਰਦਾ, ਇਹ ਮੁਲਕ ਮਾੜਾ ਨਹੀਂ, ਇਹ ਮੁਲਕ ਮਾੜਾ ਨਹੀਂ, ਇਹ ਉਹ ਮੁਲਕ ਹੈ ਜਿੱਥੇ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਜਨਮ ਲਿਆ। ਉਹ ਕੱਲਾ ਪੰਜਾਬ ਨਹੀਂ, ਪਟਨਾ ਸਾਹਿਬ ਨੂੰ ਤੁਸੀਂ ਕਿਵੇਂ ਭੁੱਲ ਜਾਓਗੇ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਜਨਮ ਹੈ? ਹਜੂਰ ਸਾਹਿਬ ਨੂੰ ਕਿਵੇਂ ਭੁੱਲ ਜਾਓਗੇ? ਬੇਸ਼ੱਕ ਪਾਕਿਸਤਾਨ 'ਚ ਹੈ, ਅਸੀਂ ਪੰਜਾ ਸਾਹਿਬ ਨੂੰ ਕਿਵੇਂ ਭੁੱਲ ਸਕਦੇ ਹਾਂ? ਕੋਈ ਵੀ ਧਰਮ ਨੂੰ ਮੰਨਣ ਵਾਲਾ ਹੋਵੇ ਜਿਹਦਾ ਯਕੀਨ, ਉਹ ਭਾਵੇਂ ਪਾਕਿਸਤਾਨ 'ਚ ਹੋਣ, ਠੀਕ ਹੈ, ਦੇਸ਼ਾਂ ਦੀਆਂ ਆਪਣੀਆਂ ਸਰਹੱਦਾਂ ਨੇ। ਮੈਂ ਇਸ ਮੁਲਕ ਨੂੰ ਮਾੜਾ ਨਹੀਂ ਕਹਿੰਦਾ, ਇਸ ਮੁਲਕ ਦਾ ਪੋਲੀਟੀਕਲ ਸਿਸਟਮ ਮਾੜਾ ਹੋ ਸਕਦਾ ਹੈ, ਇਹ ਮੁਲਕ ਮਾੜਾ ਨਹੀਂ ਹੋ ਸਕਦਾ, ਕਿਉਂਕਿ ਇਸ ਮੁਲਕ ਦੇ ਲਈ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਰਬੰਸ ਦਾਅ ਤੇ ਲਾਇਆ ਹੈ। ਤੁਸੀਂ ਮਹਾਰਾਜ ਚੰਗੇ ਰਹਿ ਜਾਣਾ, ਜਿੱਦਣ ਉਹਨੇ ਹਿਸਾਬ ਕਿਤਾਬ ਹੋਣਾ ਤੁਸੀਂ ਬਚ ਜਾਣਾ, ਸਾਨੂੰ ਚਲਾਕੀਆਂ ਨੇ ਫਸਾ ਲੈਣਾ। ਅੱਛਾ, ਬਚ ਜਾਂਗੇ। ਬਹੁਤ ਸਾਰਾ ਬਾਬਾ ਜੀ ਬੈਠੇ ਆ, ਵੈਰੀ thank you brother. ਖੱਟਦਾ ਜੋ ਖੱਟੀਐ ਉਹਦੀ ਤਾਂ ਸੀਟ ਭਰਾਵੋ,
ਨਰਕਾਂ ਵਿੱਚ ਪੱਕੀ ਐ,
ਉਹਦੀ ਤਾਂ ਸੀਟ ਭਰਾਵੋ,
ਨਰਕਾਂ ਵਿੱਚ ਪੱਕੀ ਐ,
ਉਹਦੀ ਤਾਂ ਸੀਟ ਭਰਾਵੋ। ਲੈ ਜੋ ਉਹ ਆਖਰੀ ਸਾਹਾਂ ਦੇ ਤਾਈਂ ਮੇਟ ਨਹੀਂ ਹੁੰਦਾ, ਫਿਲਟਰ ਲੱਗਦੇ ਨਹੀਂ ਹੁੰਦੇ ਸੋਚ ਨੂੰ, ਫਿਲਟਰ ਲੱਗਦੇ ਨਹੀਂ ਹੁੰਦੇ ਸੋਚ ਨੂੰ, ਨਜ਼ਰੀਆ ਕਦੇ ਵੀ
ਅਪਰੇਟ ਨਹੀਂ ਹੁੰਦਾ।
ਫਿਲਟਰ ਲੱਗਦੇ ਨਹੀਂ ਹੁੰਦੇ ਸੋਚ ਨੂੰ,
ਨਜ਼ਰੀਆ ਕਦੇ ਵੀ ਅਪਰੇਟ ਨਹੀਂ ਹੁੰਦਾ।
ਬਰੈਡਾਂ ਉੱਤੇ ਖਾਂਦੇ ਵੇਖੇ ਨੇ।
ਆ ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਜੀਓ। ਓਏ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਤੇ ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਨੀਂਦ ਦੀਆਂ, ਸੁੱਤੇ ਵੇਖੇ ਨੇ। ਪੁੱਤਾਂ ਨੂੰ।
ਅੱਛਾ, ਇਹ ਵੀ ਸਾਡਾ ਕਲਚਰ ਹੈ ਬਾਪੂ, ਜਦੋਂ ਬੱਚਾ ਅਜੇ ਸਾਲ ਡੇਢ ਸਾਲ ਦਾ ਮਾੜਾ ਜਿਹਾ ਤੋਤਲੀ ਜ਼ਬਾਨ ਨਾਲ ਬੋਲਣਾ ਸ਼ੁਰੂ ਕਰਦਾ, ਪਤਾ ਕੀ ਕਹਿੰਦੇ? ਪੁੱਤ ਓਏ ਤੇਰਾ ਮਾਮਾ ਆਇਆ, ਇਹਨੂੰ ਭੈਣ ਦੀ ਗਾਲ ਕੱਢ ਕੇ ਦੱਸ। ਪੁੱਤ ਓਏ ਤੇਰਾ ਚਾਚਾ ਆਇਆ, ਇਹਨੂੰ ਮਾਂ ਦੀ ਗਾਲ ਕੱਢ ਕੇ ਦੱਸ। ਉਹ ਫਿਰ ਤੋਤਲੀ ਜਿਹੀ ਜ਼ਬਾਨ ਚ ਕੱਢਦਾ ਤੇ ਫਿਰ ਖੁਸ਼ ਹੁੰਦੇ, ਤਾੜੀਆਂ ਮਾਰਦੇ, ਸਾਡਾ ਮੁੰਡਾ ਮਾਂ ਦੀ ਗਾਲ ਕੱਢਣ ਲੱਗ ਗਿਆ। ਇਹ ਚੀਜ਼ ਗੋਰਿਆਂ ਤੋਂ ਸਿੱਖਣ ਵਾਲੀ ਹੈ। ਜੇ ਜਵਾਕ ਨੂੰ ਗੇਮ 'ਚ ਪਾਉਣਾ ਤਾਂ 3 ਸਾਲ ਦੇ ਨੂੰ ਉਸ ਪ੍ਰਕਿਰਿਆ 'ਚੋਂ ਲੈਣਾ ਸ਼ੁਰੂ ਕਰ ਦਿੰਦੇ ਆ ਵੀ ਆਹ ਚੀਜ਼ ਬੱਚੇ ਨੂੰ ਬਣਾਉਣਾ, ਇਸ ਕਰਕੇ ਇਹਦੀ ਪ੍ਰੈਕਟਿਸ 3 ਸਾਲ ਤੋਂ ਹੀ ਸ਼ੁਰੂ, ਹੌਲੀ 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 ਹੌਲੀ।
ਤੇ ਅਸੀਂ ਨੱਚਣਾ ਮਾੜਾ ਨਹੀਂ। ਆ ਟਿਕਟੌਕ ਤੇ ਕਈ ਮੇਰੀਆਂ ਭੈਣਾਂ ਐ, ਕਈ ਮੇਰੇ ਵੀਰ ਐ, ਇੰਸਟਾਗ੍ਰਾਮ ਦੀਆਂ ਰੀਲਾਂ ਤੇ ਗੀਤ, ਤੇ ਸਾਡੇ ਧੀਆਂ ਪੁੱਤ ਸਿਰਫ ਲੱਕ ਹਿਲਾਉਣ ਜੋਗੇ ਰਹਿ ਗਏ। ਕਈ ਵਾਰ ਤਾਂ ਸ਼ਰਮ ਆਉਂਦੀ ਵੀ ਯਾਰ ਇਹ ਭੈਣਾਂ ਸਾਡੀਆਂ ਨੌਜਵਾਨ ਹੈ, ਕਿ ਇਹਨਾਂ ਦੇ ਮਾਂ ਪਿਓ ਨੂੰ ਪਤਾ ਹੋਊਗਾ ਕਿ ਇਹਨੇ ਆਹ ਰੀਲ ਅੱਧ ਨੰਗੇ ਕੱਪੜਿਆਂ 'ਚ ਪਾਈ ਹੈ? ਕੀ ਪੈਸਾ ਹੀ ਸਾਰਾ ਕੁਝ ਹੋ ਗਿਆ ਕਿ ਵਿਊਜ਼ ਜ਼ਿਆਦਾ ਆਉਣਗੇ? ਮਾਲਕ ਮਿਹਰ ਕਰੇ ਬਈ, ਇਹ ਅਣਖ ਬੜੇ ਮਹਿੰਗੇ ਭਾਅ ਪਈ ਹੈ। ਇਹ ਸ਼ਹੀਦ ਊਧਮ ਸਿੰਘ ਨੂੰ ਪੁੱਛੋ ਜਿਹਨੇ ਇਸ ਅਣਖ ਦੇ ਲਈ 21 ਸਾਲ ਵੇਟ ਕੀਤਾ ਹੈ। ਇਹ ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਪੁੱਛਿਓ ਅਣਖ ਕੀ ਹੈ। ਇਹ ਸ਼ਹੀਦ ਭਗਤ ਸਿੰਘ, ਹਜ਼ਾਰਾਂ ਬੇਨਾਮ ਉਹਨਾਂ ਸ਼ਹੀਦਾਂ ਨੂੰ ਪੁੱਛਿਓ ਇਹ ਗੈਰਤ। ਅਗਲਾ ਮੈਂ ਗੀਤ ਗਾਊਂਗਾ। 20 ਬੀਬੀਆਂ ਸਾਡਾ ਇਤਿਹਾਸ ਹੈ। ਚਮਿੰਡੇ 200 ਪਠਾਨ ਵੱਢ ਦਿੱਤਾ ਸੀ ਬੀਬੀਆਂ ਨੇ। ਉਹਨਾਂ ਨੇ ਕੱਲੀਆਂ ਬੀਬੀਆਂ ਨੂੰ ਦੇਖ ਕੇ ਪਠਾਨਾਂ ਨੇ ਹਮਲਾ ਕਰ ਦਿੱਤਾ ਤੇ ਉਹਨਾਂ ਦੀਆਂ ਵਾਰਸਾਂ ਹੈ ਜਿਨ੍ਹਾਂ ਨੇ 200 ਪਠਾਨਾਂ ਨੂੰ ਵੱਢ ਦਿੱਤਾ ਸੀ। It means tuition ਕਿਸ ਤਰ੍ਹਾਂ ਦੀ ਹੋਵੇਗੀ, ਉਹਨਾਂ ਦੀ ਮਾਂ ਨੇ ਉਹਨਾਂ ਨੂੰ ਕੀ ਸਿੱਖਿਆ ਦਿੱਤੀ ਹੈ। ਤੇ ਅਸੀਂ ਰਹਿ ਗਏ ਹੁਣ ਰੀਲਾਂ ਜੋਗੇ, ਅੱਧ ਨੰਗੇ ਹੋ ਕੇ ਪਾਈ ਜੋ ਖਿਲਾਰੇ। ਮਾਲਕ ਮਿਹਰ ਕਰੇ ਵੀ ਮੈਂ ਇੱਕ ਪਹਿਰੇਦਾਰ ਹੋਣ ਦੇ ਨਾਂ ਤੇ ਭੌਂਕਣਾ ਮੇਰਾ ਫਰਜ਼ ਹੈ। ਮੈਂ ਹਰ ਥਾਂ ਇਹ ਬੇਨਤੀਆਂ ਕਰਦਾ ਰਹੂੰਗਾ, ਇਹ ਸਾਡਾ ਕਲਚਰ ਨਹੀਂ ਹੈ। ਅੱਜ ਕੱਢਣੀ ਗਾਲ ਸਿਖਾਉਣੇ
ਹੁਬ ਹੁਬ ਕੇ ਪੁੱਤਾਂ ਨੂੰ,
ਆਹੀ ਪੁੱਤ ਦਾੜ੍ਹੀ ਪੱਟੂ ਤੇ
ਮਾਵਾਂ ਦੀਆਂ ਗੁੱਤਾਂ ਨੂੰ,
ਇਹੀ ਪੁੱਤ ਦਾੜ੍ਹੀ ਪੱਟੂ ਤੇ
ਮਾਵਾਂ ਦੀਆਂ ਗੁੱਤਾਂ ਨੂੰ।
ਬਾਂਹ ਫੜ ਕੇ ਮੋੜ ਨਹੀਂ ਹੁੰਦਾ, ਲੰਘ ਚੱਲੀਆਂ ਰੁੱਤਾਂ ਨੂੰ। ਬਾਂਹ ਫੜ ਕੇ ਮੋੜ ਨਹੀਂ ਹੁੰਦਾ,
ਲੰਘ ਚੱਲੀਆਂ ਰੁੱਤਾਂ ਨੂੰ।
ਮਗਰੋਂ ਪਛਤਾਵੇ ਪੱਲੇ ਹੋ। 27 ਸਾਲ ਸੀ ਬਚਪਨ ਸੋਹਣਾ, ਉਹ ਤੋਂ ਸੋਹਣੀ ਸੀ ਜਵਾਨੀ। ਮੁੱਛਾਂ ਕੁੰਡੀਆਂ ਕਰਾ ਕੇ ਫਿਰਦਾ ਸੀ ਹਿੱਕ ਤਾਣੀ। ਪੈਰ ਧਰਤੀ ਨਾ ਲਾਉਂਦਾ, ਪਾਉਂਦਾ ਨਿੱਤ ਕੋਈ ਕਹਾਣੀ। ਉਹ ਪਤਾ ਲੱਗਿਆ ਵਿਆਹ ਤੋਂ ਬਾਅਦ ਘਰ ਦਾ ਲੈ ਲਿਆ ਕਬੀਲਦਾਰੀ
ਨੇ,
ਖਾ ਲਿਆ
ਕਬੀਲਦਾਰੀ ਨੇ।
ਉਹ ਮੁੰਡਾ ਮੌਜਾਂ ਸੀ ਜਵਾਨੀ ਵਿੱਚ ਕਰਦਾ,
ਖਾ ਲਿਆ ਕਬੀਲਦਾਰੀ ਨੇ,
ਚੱਕ ਲਿਆ
ਕਬੀਲਦਾਰੀ ਨੇ।
ਉਹ ਮੁੰਡਾ ਮੌਜਾਂ ਸੀ ਜਵਾਨੀ ਵਿੱਚ ਕਰਦਾ ਹੈ,
ਖਾ ਲਿਆ ਕਬੀਲਦਾਰੀ ਨੇ, ਚੱਕ ਲਿਆ ਕਬੀਲਦਾਰੀ ਨੇ।
ਸ਼ੇਰਪੁਰੀ ਸਾਹਿਬ, ਬਾਪੂ ਬਾਪੂ ਕਹਿੰਦੇ ਅਸੀਂ ਬੜੇ ਸੀ ਸੁਖਾਲੇ, ਬਾਪੂ ਬਾਪੂ ਕਹਿੰਦੇ ਅਸੀਂ ਬੜੇ ਸੀਸ ਖਾਲੇ, ਵਿਆਹ ਜਦੋਂ ਦਾ ਕਰਾਇਆ ਅਸੀਂ ਫਿਕਰਾਂ ਨੇ ਖਾਲੇ। ਬੈਂਕਾਂ ਆੜਤੀਏ ਲਾਲੇ ਸਾਡੇ ਘੁੰਮਦੇ ਦੁਆਲੇ, ਬੈਂਕਾਂ ਆੜਤੀਏ ਲਾਲੇ ਸਾਡੇ ਘੁੰਮਦੇ ਦੁਆਲੇ, ਖਿੱਚ ਧੂ ਕੇ ਕਮਾਈ ਨਾਲ ਸਰਦਾ।
ਲੈ ਲਿਆ ਕਬੀਲਦਾਰੀ ਨੇ, ਚੱਕ ਲਿਆ ਕਬੀਲਦਾਰੀ ਨੇ।
ਉਹ ਮੁੰਡਾ ਮੌਜਾਂ ਸੀ ਜਵਾਨੀ ਵਿੱਚ ਕਰਦਾ।
ਲੈ ਲਿਆ ਕਬੀਲਦਾਰੀ ਨੇ, ਚੱਕ ਲਿਆ ਕਬੀਲਦਾਰੀ ਨੇ।
ਭੈਣ ਕਹਿੰਦੀ ਮੇਰਾ ਵੀ ਦੁੱਖੜਾ ਸੁਣ ਲੈ, ਆਪਣੇ ਤਾਂ ਰੋ ਲੈ ਕਿ ਮੈਨੂੰ ਮਾਰਤਾ ਕਬੀਲਦਾਰੀ ਨੇ। ਭੈਣ ਕਹਿੰਦੀ ਹਾਂ ਪੁੱਤ ਓਏ thank you. ਝਾੜੂ ਪੋਚਾ ਕਰਾਂ ਨਾਲੇ ਘਰ ਨੂੰ ਮੈਂ ਸਾਂਭਦੀ, ਸਾਰਾ ਦਿਨ ਥੱਕ ਜਾਨੀ ਭਾਂਡੇ ਹੀ ਮੈਂ ਮਾਂਜਦੀ, ਤਾਂ ਵੀ ਤੇਰੀ ਲੜਦੀ ਐ ਮਾਂ ਵੇ ਦਲੀਪਿਆ, ਤਾਂ ਵੀ ਤੇਰੀ ਲੜਦੀ ਐ ਮਾਂ ਵੇ ਦਲੀਪਿਆ, ਬੜਾ ਪਛਤਾਉਣੀ ਆਂ ਮੈਂ।
ਤੇਰੇ ਨਾਲ ਕਰਕੇ ਵਿਆਹ ਵੇ ਦਲੀਪਿਆ, ਬੜਾ ਪਛਤਾਉਣੀ ਆਂ ਮੈਂ। ਤੇਰੇ ਨਾਲ ਕਰਕੇ ਵਿਆਹ ਵੇ ਦਲੀਪਿਆ, ਬੜਾ ਪਛਤਾਉਣੀ ਆਂ ਮੈਂ।
ਚੱਜ ਦਾ ਨਾ ਸੂਟ ਕੋਈ ਲੈ ਕੇ ਦਿੱਤਾ ਕੰਗ ਵੇ, ਰਿਜ਼ਕ ਬਥੇਰਾ ਪਰ ਰੂਹ ਦਾ ਤੂੰ ਨੰਗ ਵੇ, ਉਂਝ ਅਖਵਾਉਣਾ ਵੱਡਾ ਸ਼ਾਹ ਵੇ ਦਲੀਪਿਆ, ਬੜਾ ਪਛਤਾਉਣੀ ਆਂ ਮੈਂ।
ਤੇਰੇ ਨਾਲ ਕਰਕੇ ਵਿਆਹ ਵੇ ਦਲੀਪਿਆ, ਬੜਾ ਪਛਤਾਉਣੀ ਆਂ ਮੈਂ। ਤੇਰੇ ਨਾਲ ਕਰਕੇ ਵਿਆਹ ਵੇ ਦਲੀਪਿਆ, ਬੜਾ ਪਛਤਾਉਣੀ ਆਂ ਮੈਂ।
ਤੇ ਅੱਗੇ ਦੋਨੇ ਹੱਥ ਬੰਨ੍ਹ ਵੇ, ਉਹ ਵਾਰ ਵਾਰ ਆਖਦੀ ਆਂ
ਚੰਨ ਵੇ।
ਹੋਰ ਕੋਈ ਵੀ ਡਿਮਾਂਡ ਮੇਰੀ ਨਾ, ਬਸ ਇੱਕੋ ਮੇਰੀ ਗੱਲ ਮੰਨ ਵੇ। ਤੂੰ ਨੀ ਪੀਤੀ ਤੈਨੂੰ ਪੀ ਗਈ ਢੋਲਣਾ, ਤੂੰ ਨੀ ਪੀਤੀ ਤੈਨੂੰ ਪੀ ਗਈ ਢੋਲਣਾ, ਹੋ ਜਾਵੇ ਕਰੀ ਬਰਬਾਦ ਚੰਦਰੀ, ਘਰ ਬਾਰ ਇਹ ਉਜਾੜ ਦੇਊਗੀ, ਮਾਹੀਆ ਛੱਡ ਦੇ ਸ਼ਰਾਬ ਚੰਦਰੀ।
ਘਰ ਬਾਰ ਇਹ ਉਜਾੜ ਦਊਗੀ, ਮਾਹੀਆ ਛੱਡ ਦੇ ਸ਼ਰਾਬ ਚੰਦਰੀ।
ਘਰ ਬਾਰ ਇਹ ਉਜਾੜ ਦੇਊਗੀ,
ਮਾਹੀਆ ਛੱਡ ਦੇ ਸ਼ਰਾਬ ਚੰਦਰੀ। ਓ।
ਤੂੰ ਬੇਸ਼ੱਕ ਘੜਿਆ ਕੱਚਾ ਏ।
ਤੂੰ ਬੇਸ਼ੱਕ ਘੜਿਆ ਕੱਚਾ ਏ।
ਬੇਸ਼ੱਕ ਘੜਿਆ ਕੱਚਾ ਏ।
ਤੂੰ ਬੇਸ਼ੱਕ ਘੜਿਆ ਕੱਚਾ ਏ।
ਮੇਰਾ ਪਿਆਰ ਤਾਂ ਅੜਿਆ ਪੱਕਾ ਏ।
ਮੇਰਾ ਪਿਆਰ ਤਾਂ ਅੜਿਆ ਪੱਕਾ ਏ।
ਬੇਸ਼ੱਕ ਘੜਿਆ ਪਿਆਰ ਤੇ ਘੜਿਆ ਪਿਆਰ ਤੇ ਅੜਿਆ ਪੱਕਾ ਏ, ਬਿਨ ਯਾਰ ਤੋਂ ਜਾਵਾਂ ਮਰਦੀ।
ਕੱਚਾ ਏ। ਪੱਕਾ ਏ।
ਮੈਨੂੰ ਪਾਰ ਲਾ ਦੇ ਵੇ।
ਪਾਰ ਲੰਘਾ ਦੇ ਵੇ, ਘੜਿਆ ਮਿੰਨਤਾਂ ਤੇਰੀਆਂ ਕਰਦੀ। ਮੈਨੂੰ ਪਾਰ ਲੰਘਾ ਦੇ ਵੇ, ਘੜਿਆ ਮਿੰਨਤਾਂ ਤੇਰੀਆਂ ਕਰਦੀ ਓ।
ਖਿੱਚ ਕੇ ਪੁੱਤ, ਬੰਨ੍ਹ ਕੇ। ਬੰਨ੍ਹ ਕੇ ਪੂਰਾ। ਉਲਟੇ ਕਾਰੇ ਨੀ।
ਇਸ ਇਸ਼ਕ ਦੇ ਉਲਟੇ ਕਾਰੇ ਨੀ।
ਅਗਲਾ ਵਾਜਾਂ ਮਾਰੇ ਨੀ।
ਮੈਨੂੰ ਅਗਲਾ ਵਾਜਾਂ ਮਾਰੇ ਨੀ।
ਇਸ ਇਸ਼ਕ ਦੇ ਉਲਟੇ ਮੈਨੂੰ ਅਗਲਾ ਵਾਜਾਂ ਮੈਨੂੰ ਅਗਲਾ ਵਾਜਾਂ ਮਾਰੇ ਨੀ, ਜਿੰਦ ਆਪ ਹੀ ਦੁੱਖੜੇ
ਕਾਰੇ ਨੀ। ਮਾਰੇ ਨੀ। ਕਰਦੀ।
ਪਾਰ ਲਾ ਦੇ ਵੇ।
ਪਾਰ ਲੰਘਾ ਦੇ ਵੇ, ਘੜਿਆ ਮਿੰਨਤਾਂ ਤੇਰੀਆਂ ਕਰਦੀ। ਮੈਨੂੰ ਪਾਰ ਲੰਘਾ ਦੇ ਵੇ, ਘੜਿਆ ਮਿੰਨਤਾਂ ਤੇਰੀਆਂ ਕਰਦੀ।